ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣਾ ਮੌੜ ਮੰਡੀ ਘੁੰਮਣ ਪਿੰਡ ਤੇ ਸੁੱਖਾ ਸਿੰਘ ਵਾਲੇ ਦੇ ਕੋਲੇ ਭਾਈ ਦੇਸੇ ਇਹ ਟੋਲ ਪਲਾਜ਼ਾ ਇੱਥੇ ਲੱਗਿਆ ਹੋਇਆ ਸੀ ਬਹੁਤ ਟਾਈਮ ਤੋਂ, ਤੇ ਚੋਰੀਆਂ ਹੁੰਦੀਆਂ ਸੀ ਇੱਥੇ, ਘੇਰ ਲੈਂਦੇ ਸੀ ਮੋਟਰਸਾਈਕਲ ਵਾਲੇ, ਤਾਂ ਵਿਚਾਰੇ ਲੰਘਣੋਂ ਹੀ ਬੰਦ ਹੋ ਗਿਆ ਸੀਗਾ। ਤੇ ਰੋਜ਼ ਨਾ ਰੋਜ਼ ਇੱਕ ਅੱਧੀ ਗੱਡੀ ਇੱਥੇ ਵੱਜਦੀ ਸੀ। ਸਿਆਲਾਂ 'ਚ ਤਾਂ ਧੁੰਦਾਂ ਪੈਂਦੀਆਂ ਸੀ ਕਦੋਂ, ਬਹੁਤ ਜ਼ਿਆਦਾ ਗੱਡੀਆਂ ਫੁੱਟੀਆਂ ਨੇ, ਵੱਜੀਆਂ ਨੇ ਇੱਥੇ, ਐਕਸੀਡੈਂਟ ਬਹੁਤ ਜ਼ਿਆਦਾ ਹੋਏ ਨੇ, ਬਹੁਤ ਲੋਕਾਂ ਦਾ ਨੁਕਸਾਨ ਹੋਇਆ ਗਾ ਤੇ ਦੱਸ ਹੀ ਨਹੀਂ ਸਕਦੇ। ਤੇ ਇਹ ਕੰਪਨੀ ਨੇ ਕੋਈ ਭਰਾਈ ਨਹੀਂ ਕੀਤੀ ਉਹਨਾਂ ਦੀ, ਕੁਛ ਨਹੀਂ ਕੀਤਾ। ਇਹ ਇੱਥੇ ਉਵੇਂ ਹੀ ਖੜ੍ਹਾ ਗਾ। ਚੋਰੀਆਂ ਠੱਗੀਆਂ ਇੱਥੇ ਵਾਧੂ ਹੁੰਦੀਆਂ ਸੀਗੀਆਂ ਤੇ ਕੋਈ ਸਰਕਾਰ ਨੇ ਨਹੀਂ ਗੌਰ ਕੀਤੀ, ਕੋਈ ਇਹ ਕੰਪਨੀ ਨੇ ਨਹੀਂ ਗੌਰ ਕੀਤੀ। ਇੱਕ ਟੋਲ ਪਲਾਜ਼ਾ ਸੀਗਾ ਇੱਥੋਂ ਆਪਣੇ ਭੀਖੀ ਤੋਂ ਤੇ ਚੀਮਾ ਮੰਡੀ ਦੇ ਸੰਨ 'ਚ, ਉਹ ਵੀ ਭਾਰਤੀ ਕਿਸਾਨ ਯੂਨੀਅਨ ਨੇ ਢਾਹ ਤਾ। ਉਹ ਵੀ ਬਹੁਤ ਚੰਗਾ ਕੀਤਾ, ਬਹੁਤ ਬਹੁਤ ਧੰਨਵਾਦ ਭਾਰਤੀ ਕਿਸਾਨ ਯੂਨੀਅਨ ਦਾ ਤੇ ਕਿੰਨਾ ਨੇ ਢਾਇਆ ਇਹ, ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿਸਾਨ ਯੂਨੀਅਨ ਦਾ। ਤੇ ਇਹ ਆਪਾਂ ਨੂੰ ਵੀ ਬਹੁਤ ਬਹੁਤ ਸਾਥ ਦੇਣਾ ਚਾਹੀਦਾ, ਜਿਹੜੇ ਨੇੜੇ ਦੇ ਪਿੰਡਾਂ ਦੇ ਆ ਉਹਨਾਂ ਨੂੰ ਜ਼ਰੂਰ ਸਾਥ ਦੇਣਾ ਚਾਹੀਦਾ, ਟਰਾਲੀਆਂ ਭਰ ਭਰ ਆਉਣਾ ਚਾਹੀਦਾ ਇੱਥੇ, ਜਥੇਬੰਦੀ ਦੇ ਨਾਲ ਜੁੜਨਾ ਚਾਹੀਦਾ ਲੋਕਾਂ ਨੂੰ। ਤੇ ਹੌਲੀ ਹੌਲੀ ਇਹ ਵੀ ਬਹੁਤ ਢਾਇਆ ਜਾਊ, ਕੱਲੀ ਕੱਲੀ ਚੀਜ਼ ਚੱਕ ਕੇ ਪਾਸੇ ਹਨਾ, ਕਿਵੇਂ ਜਥੇਬੰਦੀ ਦਾ ਹੁਕਮ ਹੁੰਦਾ ਗਾ, ਕਿਵੇਂ ਵੀ ਇਹਨਾਂ ਦਾ ਆਉਂਦਾ ਗਾ, ਦੱਸਦੇ ਨੇ ਬੁਲਾਰੇ, ਉਵੇਂ ਸਾਥ ਦੇਣਾ ਚਾਹੀਦਾ ਗਾ ਆਪਾਂ ਨੂੰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਜਿੰਦਾ।